ਕਹਿੰਦੇ ਦੇਖੀ ਠੋਕ ਵਜਾ ਕੇ ਦੁਨੀਆ ਮਤਬਲ ਦੀ ਸਾਰੀ, ਹਰ ਬੰਦੇ ਨੂੰ ਲੱਗਦੀ ਐ ਗੱਲ ਮਤਬਲ ਦੀ ਪਿਆਰੀ।
ਮਤਬਲ ਮਿੱਠਾ ਸਮਝ ਕੌੜਾ ਖਾ ਕੇ ਵੇਖ ਲਿਆ, ਮਤਬਲ ਦਾ ਸੰਸਾਰ ਅਸੀਂ ਅਜਮਾ ਕੇ ਵੇਖ ਲਿਆ।
ਕਹਿੰਦੇ ਭੈਣ ਭਾਈ ਭਰਜਾਈਆਂ ਪਹਿਲਾਂ ਨਿਗਾਹ ਟਿਕਾਉਂਦੇ ਨੇ, ਅੰਗ ਸਾਕ ਜੋ ਮਿੱਤਰ ਪਿਆਰੇ ਸਾਰੇ ਆਉਂਦੇ ਨੇ।
ਕਹਿੰਦੇ ਖਾਣ ਪੀਣ ਦੇ ਲਾਗੂ ਘਰੋਂ ਖਵਾ ਕੇ ਵੇਖ ਲਿਆ, ਮਤਬਲ ਦਾ ਸੰਸਾਰ ਅਸੀਂ ਅਜਮਾ ਕੇ ਵੇਖ ਲਿਆ।
ਕਹਿੰਦੇ ਪੇਕਿਆਂ ਦੇ ਘਰ ਗਈ ਕੁੜੀ ਨੂੰ ਮਿਲ ਜਾਵੇ ਜੋੜਾ, ਕਰਦੀ ਫੇਰ ਤਾਰੀਫਾਂ ਪਿਓ ਘਰ ਕਾਹਦਾ ਹੈ ਤੋੜਾ।
ਕਹਿੰਦੇ ਸੇਵਾ ਤੋਂ ਖੁਸ਼ ਲਾੜਾ ਘਰ ਬਹਾ ਕੇ ਵੇਖ ਲਿਆ, ਘਰ ਬਹਾ ਕੇ ਵੇਖ ਲਿਆ। ਮਤਬਲ ਦਾ ਸੰਸਾਰ ਅਸੀਂ ਅਜਮਾ ਕੇ ਵੇਖ ਲਿਆ।
ਕਹਿੰਦੇ ਭਾਂਤ ਭਰਨ ਦੇ ਵੇਲੇ, ਓਏ ਭਾਂਤ ਭਰਨ ਦੇ ਵੇਲੇ ਭਰਾ ਨੂੰ ਯਾਦ ਕਰਨ ਪੈਣਾ, ਭਾਂਤ ਭਰੀ ਤੋਂ ਕਹਿੰਦੀਆਂ ਕਿ ਹੁਣ ਭਾਈਆਂ ਤੋਂ ਲੈਣਾ।
ਕਹਿੰਦੇ ਕੌਣ ਭਾਣਜਾ ਮਾਮਾ ਦਰ ਬਿਲਟਾ ਕੇ ਵੇਖ ਲਿਆ, ਮਤਬਲ ਦਾ ਸੰਸਾਰ ਅਸੀਂ ਅਜਮਾ ਕੇ ਵੇਖ ਲਿਆ।
ਕਹਿੰਦੇ ਪੇਟੋਂ ਮਰ ਮਰ ਭੁੱਖਾ, ਓਏ ਪੇਟੋਂ ਮਰ ਮਰ ਭੁੱਖਾ, ਪੜ੍ਹਨ ਬਹਾਤਾ ਬਾਪ ਨੇ, ਪੜ੍ਹਨ ਬਹਾਤਾ ਬਾਪ ਨੇ। ਕਰਕੇ ਪੈਸੇ ਖਰਚ, ਕਰਕੇ ਪੈਸੇ ਖਰਚ ਓਏ ਅਫਸਰ ਲਾਤਾ ਬਾਪ ਨੇ।
ਕਹਿੰਦੇ ਚਾਰ ਦਿਨਾਂ ਦੀ ਖਾਤਰ ਸ਼ੁਕਰ ਮਨਾ ਕੇ ਵੇਖ ਲਿਆ, ਸ਼ੁਕਰ ਮਨਾ ਕੇ ਵੇਖ ਲਿਆ। ਮਤਬਲ ਦਾ ਸੰਸਾਰ ਅਸੀਂ ਅਜਮਾ ਕੇ ਵੇਖ ਲਿਆ।
ਓਏ ਦਫ਼ਤਰ ਜਾ ਕੇ ਬਾਪ ਕਹੇ ਤਨਖਾਹ ਨਾ ਭੇਜੀ ਐ, ਓਏ ਤਨਖਾਹ ਨਾ ਭੇਜੀ ਐ। ਲਟਕਾ ਗਿਟਮਿਟ ਕਰ ਗਿਆ, ਬਾਤ ਕਰੇ ਅੰਗਰੇਜ਼ੀ ਐ।
ਕਹਿੰਦੇ ਪੁੱਤ ਮੁਲਾਜ਼ਮ ਕੋਲ ਪਿਤਾ ਨੇ ਜਾ ਕੇ ਵੇਖ ਲਿਆ, ਮਤਬਲ ਦਾ ਸੰਸਾਰ ਅਸੀਂ ਅਜਮਾ ਕੇ ਵੇਖ ਲਿਆ।
ਉਹਦੇ ਸਾਥੀ ਬੈਠੇ ਕੋਲ, ਕਹਿਣ ਕੀ ਲੱਗਦਾ ਹੈ ਤੇਰਾ, ਇਹ ਲੱਗਦਾ ਹੈ ਤੇਰਾ। ਘਰੋਂ ਪਿਤਾ ਨੇ ਭੇਜਿਆ, ਘਰੋਂ ਪਿਤਾ ਨੇ ਭੇਜਿਆ, ਇਹ ਤਾਂ ਨੌਕਰ ਹੈ ਮੇਰਾ।
ਉਹ ਕਹਿੰਦੇ ਜਮਾਂ ਕਦਰ ਨਾ ਪਾਈ, ਅਫਸਰ ਲਾ ਕੇ ਵੇਖ ਲਿਆ। ਮਤਬਲ ਦਾ ਸੰਸਾਰ ਅਸੀਂ ਅਜਮਾ ਕੇ ਵੇਖ ਲਿਆ।
ਮਤਬਲ ਕਾਰਨ ਪਹਿਲਾਂ, ਮਤਬਲ ਕਾਰਨ ਪਹਿਲਾਂ ਪਾਉਣ ਵਿਚੋਲੇ ਨੂੰ ਬੂਰੇ, ਜਦ ਹੋ ਜਾਵੇ ਸ਼ਾਦੀ ਭੈਣ ਫਿਰ ਬਗਲਾਂ ਵਿੱਚ ਹੂਰੇ।
ਕਹਿੰਦਾ ਨਾ ਕੋਈ ਗੁਣ ਨੂੰ ਮੰਨਦਾ, ਸਾਕ ਕਰਾ ਕੇ ਵੇਖ ਲਿਆ, ਸਾਕ ਕਰਾ ਕੇ ਵੇਖ ਲਿਆ। ਮਤਬਲ ਦਾ ਸੰਸਾਰ ਅਸੀਂ ਅਜਮਾ ਕੇ ਵੇਖ ਲਿਆ।
ਕਹਿੰਦੇ ਪੈਸੇ ਹੋਵਣ ਕੋਲ, ਜੇ ਪੈਸੇ ਹੋਵਣ ਕੋਲ ਬੁੱਢੇ ਦੀ ਸੇਵਾ ਨਿਤ ਕਰਦੇ, ਬੁੱਢੇ ਦੀ ਸੇਵਾ ਨਿਤ ਕਰਦੇ। ਸੁੰਨਾ ਨਾ ਮਰ ਜਾਵੇ, ਓਏ ਕੱਲਾ ਨਾ ਮਰ ਜਾਵੇ, ਕੋਲੇ ਰਹਿੰਦੇ ਨੇ ਕਰਦੇ।
ਕਹਿੰਦੇ ਜੇਬਾਂ ਲੈਣ ਫਰੋਲ ਸੀੜ੍ਹੀ ਤੇ ਬਹਾ ਕੇ ਵੇਖ ਲਿਆ, ਮਤਬਲ ਦਾ ਸੰਸਾਰ ਅਸੀਂ ਅਜਮਾ ਕੇ ਵੇਖ ਲਿਆ।
ਕਹਿੰਦੇ ਤਿਰੀਆ ਪਿਆਰ ਵਧਾ ਕੇ, ਓਏ ਤਿਰੀਆ ਪਿਆਰ ਵਧਾ ਕੇ, ਓਏ ਤਿਰੀਆ ਪਿਆਰ ਵਧਾ ਕੇ ਹੁਸਨ ਜਵਾਨੀ ਲੁੱਟ ਗਈ, ਹੁਸਨ ਜਵਾਨੀ ਲੁੱਟ ਗਈ। ਆ ਗਿਆ ਜਦੋਂ ਬੁਢੇਪਾ, ਆ ਗਿਆ ਜਦੋਂ ਬੁਢੇਪਾ, ਫੇਰ ਮੁਹੱਬਤ ਟੁੱਟ ਗਈ।
ਕਹਿੰਦੇ ਨੂੰਹ ਪੁੱਤਾਂ ਦੀ ਬਣ ਗਈ, ਮੈਂ ਸਮਝਾ ਕੇ ਵੇਖ ਲਿਆ। ਮਤਬਲ ਦਾ ਸੰਸਾਰ ਅਸੀਂ ਅਜਮਾ ਕੇ ਵੇਖ ਲਿਆ।
ਮਤਲਬ ਬਾਝੋਂ ਨਾਰ ਪਤੀ ਦੇ ਬਹਿੰਦੀ ਪਾਸ ਨਹੀਂ, ਪਤੀ ਦੇ ਬਹਿੰਦੀ ਪਾਸ ਨਹੀਂ। ਇਹ 60 ਸਾਲ ਦਾ ਹੋ ਗਿਆ, 60 ਸਾਲ ਦਾ ਹੋ ਗਿਆ, ਮਰਦਾ ਇਹ ਬਦਮਾਸ਼ ਨਹੀਂ।
ਕਹਿੰਦੀ ਲਾਲਾਂ ਵਾਲੇ ਬਾਬੇ ਦਾ ਰੋਟ ਪਕਾ ਕੇ ਵੇਖ ਲਿਆ। ਮਤਬਲ ਦਾ ਸੰਸਾਰ ਅਸੀਂ ਅਜਮਾ ਕੇ ਵੇਖ ਲਿਆ।
ਮਤਬਲ ਕਾਰਨ ਚੇਲੇ, ਓਏ ਮਤਬਲ ਕਾਰਨ ਚੇਲੇ ਕਰਦੇ ਗੁਰੂਆਂ ਦੀ ਸੇਵਾ, ਕਰਦੇ ਗੁਰੂਆਂ ਦੀ ਸੇਵਾ। ਸੇਵਾ ਤੋਂ ਖੁਸ਼ ਹੋ ਕੇ ਬਖਸ਼ਣ ਵਿੱਦਿਆ ਦਾ ਮੇਵਾ।
ਨਾ ਕੋਈ ਗੁਣ ਨੂੰ ਮੰਨਦਾ, ਮੈਂ ਪੜ੍ਹਾ ਕੇ ਵੇਖ ਲਿਆ। ਮਤਬਲ ਦਾ ਸੰਸਾਰ ਅਸੀਂ ਅਜਮਾ ਕੇ ਵੇਖ ਲਿਆ।
ਇਸ ਮਤਬਲ ਨੇ ਸਮਝੋ, ਇਸ ਮਤਬਲ ਨੇ ਸਮਝੋ, ਗਧੇ ਨੂੰ ਬਾਪ ਕਹਾਤਾ ਓਏ, ਗਧੇ ਨੂੰ ਬਾਪ ਕਹਾਤਾ ਓਏ, ਤਾਂ ਹੀ ਤਾਂ ਕਰਨੈਲ ਸਿੰਘ ਨੇ ਛੰਦ ਬਣਾਤਾ ਓਏ।
ਜਗਦੇਵ ਛਾਜਲੀ ਨਾਲ ਮੈਂ ਤਾਂ ਗਾ ਕੇ ਵੇਖ ਲਿਆ। ਮਤਬਲ ਦਾ ਸੰਸਾਰ ਅਸੀਂ ਅਜਮਾ ਕੇ ਵੇਖ ਲਿਆ।